ਪੱਪਾ ਮੁਕਤਾ ਪ, ਪੱਪੇ ਕੰਨਾ ਪਾ, ਪੱਪੇ ਸਿਹਾਰੀ ਪੇ, ਪੱਪੇ ਬਿਹਾਰੀ ਪੀ, ਪੱਪੇ ਔਂਕੜ ਪੋ, ਪੱਪੇ ਦੁਲੈਂਕੜੇ ਪੂ, ਪੱਪੇ ਲਾਵਾਂ ਪੇ, ਪੱਪੇ ਦਲਾਵਾਂ ਪੈ, ਪੱਪੇ ਹੋੜਾ ਪੋ, ਪੱਪੇ ਕਨੌੜਾ ਪੌ, ਪੱਪੇ ਟਿੱਪੀ ਪੰਗ, ਪੱਪੇ ਕੰਨਾ ਉੱਤੇ ਬਿੰਦੀ ਪਾਂ। ਫੱਫਾ ਮੁਕਤਾ ਫ, ਫੱਫੇ ਕੰਨਾ ਫਾ, ਫੱਫੇ ਸਿਹਾਰੀ ਫੇ, ਫੱਫੇ ਬਿਹਾਰੀ ਫੀ, ਫੱਫੇ ਔਂਕੜ ਫੋ, ਫੱਫੇ ਦੁਲੈਂਕੜੇ ਫੂ, ਫੱਫੇ ਲਾਵਾਂ ਫੇ, ਫੱਫੇ ਦਲਾਵਾਂ ਫੈ, ਫੱਫੇ ਹੋੜਾ ਫੋ, ਫੱਫੇ ਕਨੌੜਾ ਫੌ, ਫੱਫੇ ਟਿੱਪੀ ਫੰ, ਫੱਫੇ ਕੰਨਾ ਉੱਤੇ ਬਿੰਦੀ ਫਾਂ। ਬੱਬਾ ਮੁਕਤਾ ਬ, ਬੱਬੇ ਕੰਨਾ ਬਾ, ਬੱਬੇ ਸਿਹਾਰੀ ਬੇ, ਬੱਬੇ ਬਿਹਾਰੀ ਬੀ, ਬੱਬੇ ਔਂਕੜ ਬੋ, ਬੱਬੇ ਦੁਲੈਂਕੜੇ ਬੂ, ਬੱਬੇ ਲਾਵਾਂ ਬੇ, ਬੱਬੇ ਦਲਾਵਾਂ ਬੈ, ਬੱਬੇ ਹੋੜਾ ਬੋ, ਬੱਬੇ ਕਨੌੜਾ ਬੌ, ਬੱਬੇ ਟਿੱਪੀ ਬੰਗ, ਬੱਬੇ ਕੰਨਾ ਉੱਤੇ ਬਿੰਦੀ ਬਾਂ। ਭੱਬਾ ਮੁਕਤਾ ਭ, ਭੱਬੇ ਕੰਨਾ ਭਾ, ਭੱਬੇ ਸਿਹਾਰੀ ਭੇ, ਭੱਬੇ ਬਿਹਾਰੀ ਭੀ, ਭੱਬੇ ਔਂਕੜ ਭੋ, ਭੱਬੇ ਦੁਲੈਂਕੜੇ ਭੂ, ਭੱਬੇ ਲਾਵਾਂ ਭੇ, ਭੱਬੇ ਦਲਾਵਾਂ ਪੈ, ਭੱਬੇ ਹੋੜਾ ਭੋ, ਭੱਬੇ ਕਨੌੜਾ ਭੌ, ਭੱਬੇ ਟਿੱਪੀ ਭੰਗ, ਭੱਬੇ ਕੰਨਾ ਉੱਤੇ ਬਿੰਦੀ ਭਾਂ। ਮੰਮਾ ਮੁਕਤਾ ਮ, ਮੰਮੇ ਕੰਨਾ ਮਾ, ਮੰਮੇ ਸਿਹਾਰੀ ਮੇ, ਮੰਮੇ ਬਿਹਾਰੀ ਮੀ, ਮੰਮੇ ਔਂਕੜ ਮੋ, ਮੰਮੇ ਦੁਲੈਂਕੜੇ ਮੂ, ਮੰਮੇ ਲਾਵਾਂ ਮੇ, ਮੰਮੇ ਦਲਾਵਾਂ ਮੈਂ, ਮੰਮੇ ਹੋੜਾ ਮੋ, ਮੰਮੇ ਕਨੌੜਾ ਮੌ, ਮੰਮੇ ਟਿੱਪੀ ਮੰਗ, ਮੰਮੇ ਕੰਨਾ ਉੱਤੇ ਬਿੰਦੀ ਮਾਂ।